ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਜੀ। ਤੇ ਜਿਵੇਂ ਕਿ ਆਪਾਂ ਕਿਹਾ ਸੀ ਵੀ ਆਪਾਂ ਨਾ ਸੰਡੇ ਨੂੰ ਲਾਈਵ ਆਉਣਾ ਸੀਗਾ, ਤੇ ਮੈਂ ਥੋੜ੍ਹਾ ਜਿਹਾ ਕੱਲ੍ਹ ਬਿਜੀ ਸੀਗਾ ਸੰਡੇ ਕਰਕੇ, ਜਿਹਦੇ ਕਰਕੇ ਮੈਂ ਬਿਜੀ ਹੋਣ ਕਰਕੇ ਲਾਈਵ ਨਹੀਂ ਆ ਸਕਿਆ। ਸੋ ਅੱਜ ਮੰਡੇ ਆ ਤੇ ਮੈਂ ਸੋਚਿਆ ਅੱਜ ਆਪਾਂ ਲਾਈਵ ਜਿਹੜਾ ਉਹ ਆਉਂਦੇ ਆ, ਤੇ ਜੋ ਵੀ ਮੇਰੇ ਭੈਣ ਭਰਾ ਦੇ ਤੁਹਾਡੇ ਸਵਾਲ ਹੋਣਗੇ ਤੇ ਆਪਾਂ ਉਹ ਬੈਠ ਕੇ ਆਪਾਂ ਕਲੀਅਰ ਕਰਾਂਗੇ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਹੈ ਨਾ, ਜਿਹਦਾ ਮਤਲਬ ਵੀ ਫਿਟਨੈਸ ਨੂੰ ਲੈ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੁਐਸਚਨ ਆ, ਤਾਂ ਪਲੀਜ਼ ਉਹ ਮੇਰੇ ਨਾਲ ਲਾਈਵ ਦੇ ਉੱਤੇ ਆ ਕੇ ਜੁੜ ਸਕਦਾ ਤੇ ਮੇਰੇ ਕੋਲੋਂ ਕੋਈ ਵੀ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦਾ, ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ, ਡਾਈਟ ਨੂੰ ਲੈ ਕੇ, ਸਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਮਤਲਬ ਕੁਐਸਚਨ ਹੈਗਾ ਵਾ ਰਿਗਾਰਡਿੰਗ ਫਿਟਨੈਸ ਦੇ ਰਿਗਾਰਡਿੰਗ, ਹੈ ਨਾ, ਮਤਲਬ ਵੀ ਫਿਟਨੈਸ ਦੇ ਰਿਗਾਰਡਿੰਗ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੇਰੇ ਕੋਲੋਂ ਪੁੱਛ ਸਕਦੇ ਹੋ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਜਿੰਨੀ ਕੁ ਮੇਰੇ ਕੋਲ ਨੌਲੇਜ ਹੋਏਗੀ ਵੀ ਤੁਹਾਡਾ ਉਹ ਜਿਹੜਾ ਸਵਾਲ ਆ ਮੈਂ ਉਹ ਕਲੀਅਰ ਕਰਾਂ ਤੇ ਤੁਹਾਨੂੰ ਮੈਂ ਉਹ ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਵੀ ਤੁਹਾਡੀ ਸੰਤੁਸ਼ਟੀ ਜਿਹੜੀ ਉਹ ਹੋ ਸਕੇ ਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਮੇਰਾ ਭਰਾ ਇਸ ਟਾਈਮ ਲਾਈਵ ਬੈਠਾ ਤਾਂ ਪਲੀਜ਼ ਦੱਸਣਾ ਕਿ ਜਿਹੜੀ ਮੇਰੀ ਆਵਾਜ਼ ਆ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਆ, ਹੈ ਨਾ ਜੀ। ਸੋ ਤਾਂ ਅਗਰ ਮੇਰੀ ਆਵਾਜ਼ ਤੁਹਾਨੂੰ ਸੁਣਾਈ ਕਲੀਅਰ ਦੇਗੀ ਤਾਂ ਹੀ ਆਪਾਂ ਜਿਹੜੇ ਡਾਊਟ ਆ ਤੁਹਾਡੇ ਆਪਾਂ ਉਹ ਕਲੀਅਰ ਕਰ ਸਕਦੇ ਹਾਂ। ਸੋ ਇੱਕ ਦਾ ਕਮੈਂਟ ਆਇਆ, ਹਾਏ, ਹਾਂਜੀ ਵੀਰ ਜੀ। ਤੇ ਬਾਕੀ ਆਪਾਂ 10 ਤੋਂ 15 ਮਿੰਟ ਆਪਾਂ ਲਾਈਵ ਆ ਜਿਹੜਾ ਆਪਾਂ ਉਹ ਹੋਵਾਂਗੇ ਜੀ ਹੁਣ ਇਸ ਟਾਈਮ, ਤੇ ਆਪਾਂ 9 ਵੱਜ ਚੁੱਕੇ ਆ ਤੇ 9:15 ਵਜੇ ਤੱਕ ਤਕਰੀਬਨ ਆਪਾਂ ਲਾਈਵ ਆ ਜਿਹੜਾ ਆਪਾਂ ਹੋਵਾਂਗੇ 15 ਮਿੰਟ। ਤੇ 15 ਮਿੰਟ ਦੇ ਵਿੱਚ ਕੋਈ ਵੀ ਤੁਹਾਡਾ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ ਤਾਂ ਤੁਸੀਂ ਪਲੀਜ਼ ਪੁੱਛ ਸਕਦੇ ਹੋ। ਤੇ ਅੱਜ ਆਪਾਂ ਜਿਹੜੀ ਮੇਨ ਚੀਜ਼ ਸੀਗੀ ਆਪਾਂ Belly fat ਨੂੰ ਲੈ ਕੇ ਨਾ, ਤੇ ਉਹਦੇ ਤੇ ਆਪਾਂ ਗੱਲ ਕਰਾਂਗੇ ਵੀ ਤੁਸੀਂ ਮਤਲਬ ਵੀ ਜਿਹੜੀ ਤੁਹਾਡੀ ਢਿੱਡ ਦੀ ਚਰਬੀ ਆ ਨਾ ਉਹ ਕਿਉਂ ਨਹੀਂ ਘਟਦੀ ਹੈਗੀ, ਉਹ ਕਿਵੇਂ ਘਟੇਗੀ। ਕਿਉਂਕਿ ਮੈਨੂੰ ਤਕਰੀਬਨ ਜਿੰਨੇ ਵੀ ਮੈਨੂੰ ਮਤਲਬ ਵੀ ਮੰਨ ਕੇ ਚੱਲੋ ਮੈਨੂੰ ਕਮੈਂਟ ਆਉਂਦੇ ਨੇ, ਮੈਸੇਜ ਆਉਂਦੇ ਨੇ, ਜਾਂ ਫਿਰ ਮੰਨ ਕੇ ਚੱਲੋ ਮੈਨੂੰ ਮਤਲਬ ਵੀ ਫੋਨ ਆਉਂਦੇ ਨੇ, ਉਹਨਾਂ ਦੀ ਤਕਰੀਬਨ ਇਹੀ ਕਹਿੰਦਾ ਹੁੰਦਾ ਆ ਸਵਾਲ, ਕਹਿੰਦੇ ਕਿ ਵੀਰ ਜੀ ਸਾਡੇ ਨਾ ਮਤਲਬ Belly fat ਜਿਹੜੀ ਉਹ ਨਹੀਂ ਘਟਦੀ ਹੈਗੀ, ਉਹ ਕਿਵੇਂ ਘਟੇਗੀ, ਹੈ ਨਾ। ਇਹ ਬ੍ਰਦਰ ਪੁੱਛ ਰਿਹਾ, ਕਹਿੰਦਾ ਕਿੱਥੋਂ ਬ੍ਰਦਰ ਤੁਸੀਂ? ਵੀਰੇ ਮੈਂ ਜਲੰਧਰ ਤੋਂ ਹਾਂ ਜੀ, ਜਲੰਧਰ ਸ਼ਹਿਰ ਤੋਂ। ਤੇ ਆਪਾਂ ਗੱਲ ਕਰਾਂਗੇ ਮਤਲਬ ਵੀ ਤੁਹਾਡਾ ਜਿਹੜੀ Belly fat ਆ ਉਹ ਕਿਉਂ ਨਹੀਂ ਘਟਦੀ ਹੈਗੀ, ਹੈ ਨਾ। ਜੇ ਤੁਸੀਂ Belly fat ਨੂੰ ਘਟਾਉਣਾ ਚਾਹੁੰਦੇ ਹੋ ਤਾਂ ਉਹ ਕਿਵੇਂ ਘਟੇਗੀ, ਹੈ ਨਾ। ਕਈ ਕਹਿੰਦੇ ਵੀ ਸਾਡਾ ਇਕੱਲਾ ਸਾਰੀ ਬੋਡੀ ਆ ਜਿਹੜੀ ਬਿਲਕੁਲ ਠੀਕ ਆ, ਪਰਫੈਕਟ ਆ, ਬਟ ਸਾਡੀ ਜਿਹੜੀ Belly fat ਆ ਉਹ ਬਹੁਤ ਜ਼ਿਆਦਾ ਵਾ। ਤੁਹਾਡੀ ਜਿਹੜੀ Belly fat ਆ ਦੇਖੋ ਉਹ ਘਟੇਗੀ, ਪਰ ਉਹ ਚੀਜ਼ ਨੂੰ ਘਟਣ ਲੱਗੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਵਾ, ਨਾ। ਜੇ ਅਸੀਂ ਕਹਿ ਦਈਏ ਵੀ ਸਾਡੀ ਜਿਹੜੀ ਇਕੱਲੀ Belly fat ਆ ਉਹ ਘਟੀ ਜਾਵੇ, ਇਸ ਤਰ੍ਹਾਂ ਨਹੀਂ ਹੋ ਸਕਦਾ ਹੈਗਾ। ਜਦੋਂ ਵੀ ਸਰੀਰ ਦੀ ਫੈਟ ਘਟਦੀ ਆ ਉਹ ਸਾਰੇ ਸਰੀਰ ਦੀ ਹੀ ਮਤਲਬ ਫੈਟ ਘਟਦੀ ਆ, ਕਿਉਂਕਿ ਜਿਹੜਾ ਢਿੱਡ ਵਾ ਹੈ ਨਾ, ਜਾਂ ਫਿਰ ਸਾਡੀ Belly fat ਆ ਜਾਂ ਲਵ ਹੈਂਡਲ ਆ, ਉਹ ਵੀ ਸਾਡੀ ਬੋਡੀ ਦਾ ਇੱਕ ਹਿੱਸਾ ਵਾ।
ਆਪਾਂ ਇਕੱਲਾ ਆਪਾਂ ਉਹ ਚੀਜ਼ ਤੇ ਮਤਲਬ ਵੀ ਆਪਾਂ ਜਿਹਨੂੰ ਕਹੀਏ ਇਕੱਲੀ ਉਹੀ ਘਟੇ, ਬਾਕੀ ਸਾਡੇ ਸਰੀਰ ਦੀ ਫੈਟ ਨਾ ਘਟੇ, ਇੱਦਾਂ ਨਹੀਂ ਹੋ ਸਕਦਾ ਹੈਗਾ। ਹਾਂ, ਇੱਦਾਂ ਹੈਗਾ ਵਾ, ਮਤਲਬ ਵੀ ਜਦੋਂ ਤੁਸੀਂ Belly fat 'ਤੇ ਵਰਕਆਊਟ ਜ਼ਿਆਦਾ ਕਰੋਗੇ, Belly fat ਦੀ ਫੈਟ ਆ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਬਰਨ ਹੋਏਗੀ, ਹੈ ਨਾ। ਕੁਛ ਇੱਕ ਮਤਲਬ ਵੀ ਕਿਵੇਂ ਹੋਏਗੀ, ਇੱਕ ਤਾਂ ਤੁਸੀਂ ਉਹਦਾ ਵਰਕਆਊਟ ਜਿਹੜਾ ਤੁਸੀਂ ਉਹ ਕਰਨਾ, Belly fat ਦਾ ਵਰਕਆਊਟ ਕਰੋਗੇ, ਇੱਕ ਤੁਸੀਂ ਡਾਈਟ ਆ ਜਿਹੜੀ ਡਾਈਟ ਦਾ ਖਾਸ ਧਿਆਨ ਆ ਜਿਹੜਾ ਤੁਸੀਂ ਉਹ ਰੱਖੋਗੇ। ਭਾਜੀ, ਮੇਰਾ ਵੀ ਇਹ ਡਾਊਟ ਸੀ, ਮੇਰਾ weight 75 kilo ਆ, ਪਰ ਮੈਂ ਘੱਟ ਕਰਨਾ, ਏਜ ਮੇਰੀ 20 ਸਾਲ ਆ, 20 ਆ, ਉੱਦਾਂ ਫਿੱਟ ਆ, ਪਰ ਮੈਂ ਪਤਲਾ ਹੋਣਾ ਚਾਹੁੰਦਾ ਵਾਂ। ਬ੍ਰਦਰ, ਤੁਸੀਂ ਦੇਖੋ, ਜੇ ਤੁਹਾਡਾ weight 70-75 kilo ਹੈਗਾ ਵਾ ਤਾਂ ਨਾ, ਅਤੇ ਤੁਸੀਂ ਜੇ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਦੇਖੋ weight ਮੈਂ ਕਹਿੰਦਾ ਹਜੇ ਤੁਹਾਡੀ ਏਜ ਆ ਜਿਹੜੀ ਮਤਲਬ ਜ਼ਿਆਦਾ ਨਹੀਂ ਹੈਗੀ, ਹੈ ਨਾ, ਅਤੇ ਤੁਸੀਂ ਮਤਲਬ ਆਪਣਾ ਫਿਟਨੈਸ ਵੱਲ ਧਿਆਨ ਜ਼ਿਆਦਾ ਦਿਓ ਤੁਸੀਂ। ਬਾਕੀ ਮਿੱਠਾ, ਤਲੀਆਂ ਚੀਜ਼ਾਂ, ਬਾਹਰਲੇ ਫੂਡ, ਜੰਕ ਫੂਡ ਵਗੈਰਾ ਜਿਹੜੇ ਤੁਸੀਂ ਉਹ ਖਾਣੇ ਬੰਦ ਕਰ ਦਿਓ, ਕਿਉਂਕਿ ਤੁਹਾਡੇ ਜੀ ਏਜ ਜਿਹੜੀ ਬਹੁਤ ਘੱਟ ਆ ਹਜੇ। ਹਜੇ ਤੁਹਾਡੀ ਏਜ ਜਿੱਦਾਂ ਜਿੱਦਾਂ ਵਧੇਗੀ, ਤੁਹਾਡੀ ਬੋਡੀ ਨੇ ਹੋਰ ਗਰੋ ਹੋਣਾ ਵਾ, ਤੁਹਾਡੀ ਬੋਡੀ ਨੇ ਗਰੋਥ ਕਰਨਾ ਹੋਰ, ਤੁਹਾਡੇ ਜਿਹੜੇ ਮਸਲ ਜਿਹੜੇ ਹੋਰ ਬਣਨੇ ਆ। ਸੋ ਬਾਕੀ ਦੇਖੋ, weight ਤੁਹਾਡਾ ਆਪਣੇ ਆਪ ਹੀ ਤੁਹਾਡਾ ਘੱਟ ਜਾਣਾ ਵਾ। ਤੁਸੀਂ ਫਿਟਨੈਸ ਵੱਲ ਧਿਆਨ ਦਿਓ ਥੋੜ੍ਹਾ ਜਿਹਾ, ਫਿਰ ਮਤਲਬ ਵੀ ਇੱਕ ਤਾਂ ਤੁਸੀਂ ਮਿੱਠੀਆਂ ਚੀਜ਼ਾਂ ਖਾਣੀਆਂ ਛੱਡ ਦਿਓ, ਤਲੀਆਂ ਚੀਜ਼ਾਂ ਖਾਣੀਆਂ ਛੱਡ ਦਿਓ, ਜੰਕ ਫੂਡ ਵਗੈਰਾ ਤੁਸੀਂ ਖਾਣਾ ਛੱਡ ਦਿਓ। ਬਾਕੀ ਪ੍ਰੋਟੀਨ ਥੋੜ੍ਹਾ ਜਿਹਾ ਆਪਣੀ ਡਾਈਟ ਦੇ ਵਿੱਚ ਥੋੜ੍ਹਾ ਜਿਹਾ ਵਧਾ ਕੇ ਰੱਖੋ। ਬਾਕੀ ਐਕਸਰਸਾਈਜ਼ ਕਰੋ, ਤੁਹਾਡਾ ਭਾਰ ਵੀ ਘੱਟ ਜਾਣਾ, ਮੇਨਟੇਨ ਵੀ ਹੋ ਜਾਣਾ ਅਤੇ ਤੁਸੀਂ ਫਿੱਟ ਆਪਣੇ ਆਪ ਹੀ ਹੋ ਜਾਣਾ। ਤੁਹਾਡੀ ਹਾਈਟ ਵੀ 6 ਫੁੱਟ ਆ, ਬਿਲਕੁਲ ਸਹੀ ਆ, ਆਪਣੇ ਆਪ ਹੀ ਤੁਹਾਡਾ weight ਆ ਜਿਹੜਾ ਦੇਖਿਓ ਘਟਣ ਲੱਗ ਜਾਣਾ, ਤੁਸੀਂ ਫਿੱਟ ਆ ਜਿਹੜਾ ਤੁਸੀਂ ਉਹ ਲੱਗਣ ਲੱਗ ਜਾਓਗੇ। ਸਤਨਾਮ ਕੌਰ, ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਸਤਨਾਮ ਮੈਡਮ ਜੀ, ਹੋਰ ਠੀਕ ਹੋ ਜੀ? ਸੋ ਬਾਕੀ ਹੈ ਨਾ, ਇਹ ਕਹਿੰਦੇ ਮੈਂ ਬਹੁਤ ਵਾਰ ਛੱਡ ਕੇ ਦੇਖ ਲਿਆ, ਮੈਂ ਹਫ਼ਤਾ ਭਰ ਆਪਣੀ ਪਾਣੀ 'ਤੇ ਰਿਹਾ, ਕੁਝ ਖਾਧਾ ਵੀ ਨਹੀਂ, ਮਿੱਠਾ ਮੈਂ ਕਦੋਂ ਦਾ ਛੱਡਿਆ, ਪਰ ਰਿਜ਼ਲਟ ਨਹੀਂ ਮਿਲਿਆ। ਵੀਰ ਜੀ ਦੇਖੋ, ਤੁਸੀਂ ਮਿੱਠਾ ਛੱਡਿਆ, ਬਹੁਤ ਵਧੀਆ ਗੱਲ ਆ, ਬਟ ਤੁਸੀਂ ਕਿਹਾ ਵੀ ਮੈਂ ਇੱਕ ਹਫ਼ਤਾ ਪਾਣੀ 'ਤੇ ਰਿਹਾ ਵਾਂ। ਦੇਖੋ ਜੇ ਦੇਖੋ ਵੀਰ ਜੀ, ਤੁਸੀਂ ਇਕੱਲੇ ਪਾਣੀ 'ਤੇ ਰਹੋਗੇ ਨਾ, ਤੁਹਾਡਾ ਭਾਰ ਨਹੀਂ ਘਟਣਾ ਹੈਗਾ, ਤੁਹਾਡਾ ਭਾਰ ਆ ਜਿਹੜਾ ਵਧੇਗਾ, ਦੁੱਗਣਾ ਭਾਰ ਵਧੇਗਾ। ਕਿਉਂਕਿ ਦੇਖੋ, ਖਾਣਾ ਛੱਡ ਦੇਣ ਨਾਲ ਸਾਡਾ ਭਾਰ ਨਹੀਂ ਘਟਦਾ। ਇਹ ਤਾਂ ਸਾਡੇ ਦਿਮਾਗ ਦੇ ਵਿੱਚ ਕੀੜਾ ਵਾ ਵੀ ਜੇ ਅਸੀਂ ਮੰਨ ਕੇ ਚੱਲੋ ਅਸੀਂ ਖਾਣਾ ਛੱਡ ਦਾਂਗੇ, ਇਕੱਲੀ ਅਸੀਂ ਲਿਕੁਇਡ ਚੀਜ਼ਾਂ ਦੇ ਉੱਤੇ ਆ ਜਾਈਏ, ਸਾਡਾ ਭਾਰ ਜਿਹੜਾ ਉਹ ਘੱਟ ਜਾਏਗਾ। ਨਹੀਂ, ਤੁਹਾਨੂੰ ਮਤਲਬ ਵੀ ਜਿਹੜੀ ਡਾਈਟ ਆ, ਤੁਹਾਡੀ ਡਾਈਟ ਆ ਜਿਹੜੀ ਬੈਲੈਂਸ ਡਾਈਟ ਹੋਣੀ ਚਾਹੀਦੀ ਹੈ, ਉਹਦੇ ਵਿੱਚ ਕਾਰਬਸ, ਪ੍ਰੋਟੀਨ, ਫਾਈਬਰ, ਠੀਕ ਹੈ ਜੀ, ਅਤੇ ਗੁੱਡ ਫੈਟ ਆ ਜਿਹੜੇ ਉਹ ਹੋਣੇ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਪਾਣੀ ਨਾਲ ਨਹੀਂ, ਕਿਉਂਕਿ ਸਾਡੀ ਬੋਡੀ ਆ ਜਿਹੜੀ ਹੈ ਨਾ, ਹੁਣ ਤੁਸੀਂ ਪੁੱਛ ਰਹੇ ਕਹਿੰਦੇ ਇੱਦਾਂ ਕਿਉਂ ਹੁੰਦਾ ਵਾ। ਦੇਖੋ ਬ੍ਰਦਰ, ਜਦੋਂ ਤੁਸੀਂ ਮਤਲਬ ਇਕੱਲੇ ਪਾਣੀ ਦੇ ਉੱਤੇ ਆ ਜਾਂਦੇ ਹੋ ਨਾ, ਸਾਡੀ ਬੋਡੀ ਨੂੰ ਜਿਹੜੀ ਆ ਹੈ ਨਾ, ਸਾਡੀ ਬੋਡੀ ਨੂੰ ਮਤਲਬ ਮੰਨ ਕੇ ਚੱਲੋ ਐਨਰਜੀ ਵਾਸਤੇ ਉਹਨੇ ਕਿੱਥੋਂ ਮਤਲਬ ਵੀ ਐਨਰਜੀ ਲੈਣੀ ਆ, ਹਾਂ, ਵੱਧ ਤੋਂ ਵੱਧ ਉਹ ਫੈਟ ਦੇ ਵਿੱਚ ਲਏਗੀ। ਫਿਰ ਜਿਹੜੀ ਤੁਹਾਡੇ ਬੋਡੀ ਦੇ ਵਿੱਚ ਫੈਟ ਆ, ਉਹ ਫੈਟ ਤੋਂ ਤਾਂ ਐਨਰਜੀ ਲਏਗੀ, ਬਟ ਤੁਹਾਡੀ ਜਿਹੜੀ ਬੋਡੀ ਦੇ ਵਿੱਚ ਤੁਹਾਨੂੰ ਕਮਜ਼ੋਰੀ ਵੀ ਆਏਗੀ, ਹੈ ਨਾ, ਵੀਕਨੈਸ ਆਏਗੀ, ਕਮਜ਼ੋਰੀ ਆਏਗੀ, ਹੈ ਨਾ, ਜਿਹਦੇ ਨਾਲ ਤੁਹਾਡਾ ਮਤਲਬ ਮਨ ਹੋਰ ਤਰ੍ਹਾਂ ਦਾ ਹੋ ਜਾਏਗਾ। ਸੋ ਇਸ ਕਰਕੇ ਹਲਕਾ ਖਾਓ, ਜਿੱਥੇ ਤੁਸੀਂ ਮਤਲਬ ਜ਼ਿਆਦਾ ਖਾਂਦੇ ਸੀ ਉਹਦੀ ਕੁਆਂਟੀਟੀ ਘਟਾ ਦਿਓ, ਤੁਸੀਂ ਥੋੜ੍ਹਾ ਖਾਓ, ਘੱਟ ਖਾਓ, ਠੀਕ ਆ। ਬਾਕੀ ਤਲੀਆਂ ਚੀਜ਼ਾਂ, ਮਿੱਠਾ ਤੁਸੀਂ ਛੱਡਿਆ ਬਹੁਤ ਵਧੀਆ ਵਾ। ਖਾਣਾ ਜ਼ਰੂਰ ਆ, ਹਰ ਇੱਕ 3-4 ਘੰਟੇ ਬਾਅਦ ਖਾਂਦੇ ਰਹੋ, ਥੋੜ੍ਹਾ ਥੋੜ੍ਹਾ ਕਰਕੇ ਖਾਓ, ਫਿਰ ਦੇਖੋ ਤੁਹਾਡਾ ਭਾਰ ਆਪਣੇ ਆਪ ਹੀ ਜਿਹੜਾ ਉਹ ਘਟੇਗਾ। ਪਾਣੀ ਜ਼ਿਆਦਾ ਪੀਣਾ। ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਇਹ ਸਭ ਹੁੰਦਾ, ਐਗਜ਼ਾਮਪਲ ਦੇ ਤੌਰ 'ਤੇ? ਮੈਂ ਬ੍ਰਦਰ ਇਹਦੇ 'ਤੇ ਨਾ ਇੱਕ ਪ੍ਰੋਪਰਲੀ ਵੀਡੀਓ ਬਣਾਈ ਹੋਈ ਆ ਵੀ ਪ੍ਰੋਟੀਨ ਕਿਹਦੇ ਵਿੱਚ ਜ਼ਿਆਦਾ ਹੁੰਦਾ, ਫਾਈਬਰ ਕਿਹਦੇ ਵਿੱਚ ਜ਼ਿਆਦਾ ਹੁੰਦਾ ਵਾ। ਪਲੀਜ਼ ਤੁਸੀਂ ਮੇਰੀ ਉਹ ਵੀਡੀਓ ਦੇਖੋ, ਤੁਹਾਨੂੰ ਬਿਲਕੁਲ ਮਤਲਬ ਵੀ ਕਲੀਅਰ ਪਤਾ ਲੱਗ ਜਾਏਗਾ ਤੁਹਾਨੂੰ ਵੀ ਜੇ ਪ੍ਰੋਟੀਨ ਕਿਹਦੇ ਵਿੱਚ ਜ਼ਿਆਦਾ ਹੁੰਦਾ ਵਾ ਨਾ। ਬਾਕੀ ਜੇ ਤੁਸੀਂ ਦੇਖੋ ਨੋਨ ਵੈਜ ਖਾ ਲੈਂਦੇ ਹੋ ਤਾਂ ਪ੍ਰੋਟੀਨ ਦੇਖੋ ਆਂਡਿਆਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਵਾ, ਫਿਸ਼ ਹੋ ਗਈ, ਚਿਕਨ ਹੋ ਗਿਆ, ਇਹਦੇ ਵਿੱਚ ਪ੍ਰੋਟੀਨ ਜਿਹੜਾ ਬਹੁਤ ਜ਼ਿਆਦਾ ਹੁੰਦਾ ਵਾ, ਠੀਕ ਹੈ ਜੀ। ਬਾਕੀ ਵੇ ਪ੍ਰੋਟੀਨ ਤੁਸੀਂ ਯੂਜ਼ ਕਰ ਸਕਦੇ ਹੋ, ਵੇ ਪ੍ਰੋਟੀਨ ਜਿਹੜਾ ਤੁਸੀਂ ਉਹ ਲੈ ਸਕਦੇ ਹੋ। ਬਾਕੀ ਹੋਰ ਮਤਲਬ ਵੀ ਜੇ ਤੁਸੀਂ ਵੈਜ ਦੀ ਗੱਲ ਕਰਦੇ ਹੋ, ਵੈਜੀਟੇਰੀਅਨ ਦੇ ਵਿੱਚ ਤੁਸੀਂ ਪ੍ਰੋਟੀਨ ਦੇ ਤੌਰ 'ਤੇ ਦੇਖੋਗੇ ਤਾਂ ਤੁਹਾਨੂੰ ਪਨੀਰ ਦੇ ਵਿੱਚ ਵੀ ਪ੍ਰੋਟੀਨ ਮਿਲ ਜਾਏਗਾ, ਸੋਇਆਬੀਨ ਦੇ ਵਿੱਚ ਪ੍ਰੋਟੀਨ ਮਿਲ ਜਾਏਗਾ ਨਾ, ਸੋਇਆਬੀਨ ਦੇ ਜਿਹੜੀ ਬੜੀਆਂ ਹੁੰਦੀਆਂ ਨੇ ਉਹਦੇ ਵਿੱਚ ਪ੍ਰੋਟੀਨ ਜਿਹੜਾ ਉਹ ਮਿਲ ਜਾਏਗਾ। ਕਾਫੀ ਚੀਜ਼ਾਂ ਹੈਗੀਆਂ ਨੇ, ਹੈ ਨਾ, ਪਰ ਵੈਜੀਟੇਰੀਅਨ ਦੇ ਵਿੱਚ ਘੱਟ ਸੋਰਸ ਨੇ ਪ੍ਰੋਟੀਨ ਦੇ ਅਤੇ ਉਹਦੇ ਵਿੱਚ ਜ਼ਿਆਦਾ ਨੇ ਨੋਨ ਵੈਜ ਦੇ ਵਿੱਚ, ਹੈ ਨਾ। ਜੇ ਆਪਾਂ ਕਾਰਬਸ ਦੀ ਗੱਲ ਕਰੀਏ, ਆਲੂ, ਚੌਲ, ਰੋਟੀ, ਇਹਨਾਂ ਵਿੱਚ ਕਾਰਬੋਹਾਈਡਰੇਟ ਆ ਗਿਆ, ਠੀਕ ਹੈ ਜੀ। ਫਾਈਬਰ ਦੀ ਗੱਲ ਕਰੀਏ, ਜਿੰਨਾ ਸਲਾਦ ਆ, ਹੈ ਨਾ, ਸਲਾਦ ਦੇ ਵਿੱਚ ਫਾਈਬਰ ਆ। ਜੇ ਆਪਾਂ ਗੁੱਡ ਫੈਟ ਦੀ ਗੱਲ ਕਰੀਏ, ਗੁੱਡ ਫੈਟ ਦੇਸੀ ਘਿਓ ਦੇ ਵਿੱਚ ਵੀ ਹੈਗਾ, ਬਦਾਮ ਹੋ ਗਏ, ਪਿਸਤਾ ਹੋ ਗਿਆ, ਅਖਰੋਟ ਹੋ ਗਏ, ਇਹਨਾਂ ਦੇ ਵਿੱਚ ਗੁੱਡ ਫੈਟ ਆ, ਠੀਕ ਹੈ ਜੀ। ਇਹ ਚਾਰ ਪੰਜ ਚੀਜ਼ਾਂ ਨੇ, ਹੈ ਨਾ। ਅਤੇ ਜਿਵੇਂ ਸੀਡਸ ਹੋ ਗਏ, ਪੰਪਕਿਨ ਸੀਡਸ ਹੋ ਗਏ, ਚੀਆ ਸੀਡਸ ਹੋ ਗਏ, ਜਿੰਨੇ ਵੀ ਸੀਡਸ ਨੇ ਉਹ ਸਾਰਿਆਂ ਦੇ ਵਿੱਚ ਗੁੱਡ ਫੈਟ ਆ, ਉਹ ਸਾਡੇ ਲਈ ਬਹੁਤ ਵਧੀਆ ਵਾ, ਹੈ ਨਾ। ਸੋ ਇਹ ਸਾਰੀ ਚੀਜ਼ਾਂ ਦਾ ਜਿਹੜਾ ਮਤਲਬ ਪੋਸ਼ਣ ਆ, ਇਹ ਤੁਹਾਡੀ ਡਾਈਟ ਦੇ ਵਿੱਚ ਹੋਣਾ ਜ਼ਰੂਰੀ ਹੈ ਜੀ, ਠੀਕ ਹੈ ਜੀ। ਬਾਕੀ ਤੁਸੀਂ ਵਰਕਆਊਟ ਕਰੀ ਚੱਲੋ, ਠੀਕ ਹੈ ਜੀ। ਬਾਕੀ ਤੁਸੀਂ ਮਿੱਠਾ ਤਲੀ ਚੀਜ਼ਾਂ ਛੱਡੀਆਂ ਹੋਈਆਂ ਅਤੇ ਬਾਕੀ 3-3 4-4 ਘੰਟੇ ਬਾਅਦ ਤੁਸੀਂ ਖਾਓ, ਫਿਰ ਤੁਸੀਂ ਦੇਖੋ ਤੁਹਾਡਾ weight ਆਪਣੇ ਆਪ ਘਟਣਾ ਸ਼ੁਰੂ ਹੋ ਜਾਏਗਾ। Thank you so much ਯਾਰ, ਫੁੱਲ ਸਪੋਰਟ ਆ ਤੁਹਾਨੂੰ, thank you ਦੱਸਣ ਲਈ ਸਭ ਕੁਝ। Thank you brother, thank you, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ ਵੀਰ ਜੀ, ਤੁਸੀਂ ਸਪੋਰਟ ਕਰਦੇ ਹੋ, thank you ਵੀਰ ਜੀ। ਬਸ ਆਪਣੇ ਫਿਟਨੈਸ ਵੱਲ ਧਿਆਨ ਦਿਓ, ਠੀਕ ਹੈ ਜੀ। ਬਾਕੀ ਕੰਮ ਸਾਰੇ ਛੱਡ ਕੇ ਪਹਿਲਾਂ ਸਿਹਤ ਜ਼ਰੂਰੀ ਆ, ਬਾਕੀ ਕੰਮ ਆਪਣੇ ਆਪ ਬਾਅਦ 'ਚ ਹੁੰਦੇ ਰਹਿਣਗੇ, ਠੀਕ ਹੈ ਜੀ। ਇਹ ਬਾਈ ਕਹਿੰਦਾ ਵਾ, ਬਾਈ ਬਾਈਸੈਪ ਦਿਖਾ ਦਿਓ। ਬ੍ਰਦਰ ਮੇਰਾ ਬਾਈਸੈਪ ਛੋਟਾ ਜਿਹਾ ਬਾਈਸੈਪ ਆ, ਮੇਰਾ ਬਾਈਸੈਪ ਦੇਖ ਕੇ ਤੁਸੀਂ ਕੀ ਕਰੋਗੇ, ਹੈ ਨਾ? ਸੋ ਮੈਂ ਕਿਹੜਾ ਇੱਕ ਬੋਡੀ ਬਿਲਡਰ ਆ, ਮੈਂ ਬੋਡੀ ਬਿਲਡਰ ਤਾਂ ਹੈ ਨਹੀਂ ਗਾ। ਸੋ ਮੈਂ ਮਤਲਬ ਵੀ ਇੱਕ ਫਿਟਨੈਸ ਦੇ ਤੌਰ 'ਤੇ ਇੱਕ ਫਿੱਟ ਆ, ਆਮ ਤੁਹਾਡੇ ਵਾਂਗੂ ਹੀ ਆ ਮੈਂ। ਅਤੇ ਬਾਈਸੈਪ ਮੇਰਾ ਬਹੁਤ ਛੋਟਾ ਵਾ, ਬਾਈਸੈਪ ਦੇਖਣ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਬਾਕੀ ਹੋਰ ਕੋਈ ਮੇਰੀ ਭੈਣ ਭਰਾ ਦਾ ਕੋਈ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਅਤੇ ਮੈਂ ਕੋਸ਼ਿਸ਼ ਕਰਾਂਗਾ ਜਿੰਨਾ ਕੁ ਮੈਨੂੰ ਪਤਾ ਵਾ, ਨੌਲੇਜ ਹੈਗੀ ਆ, ਮੈਂ ਤੁਹਾਡਾ ਜਿਹੜਾ ਸਵਾਲ ਆ ਤੁਹਾਡਾ ਮੈਂ ਕਲੀਅਰ ਕਰਾਂਗਾ, ਠੀਕ ਹੈ ਜੀ। ਅਤੇ ਬਾਕੀ Belly fat ਦੀ ਆਪਾਂ ਗੱਲ ਕਰਦੇ ਪਏ ਸੀ, Belly fat ਆ ਜਿਹੜੀ ਉਹ ਕਿੱਦਾਂ ਘਟਦੀ ਆ ਜਾਂ ਕੀ ਸੀਨ ਹੁੰਦਾ ਵਾ ਉਹਦਾ, ਹੈ ਨਾ। ਦੇਖੋ ਉਹਦੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਤੁਹਾਨੂੰ ਉਹ ਕਰਨੀਆਂ ਪੈਣਗੀਆਂ। ਬਾਕੀ ਡਾਈਟ 'ਤੇ ਜੇ ਤੁਸੀਂ ਸਟ੍ਰਿਕਟਲੀ ਡਾਈਟ ਨੂੰ ਤੁਸੀਂ ਫੋਲੋ ਕਰੋਗੇ, ਫਿਰ ਜਾ ਕੇ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ, ਹੈ ਨਾ। ਜੇ ਅਸੀਂ ਮੰਨ ਕੇ ਚੱਲੋ ਡਾਈਟ ਨੂੰ ਅਸੀਂ ਫੋਲੋ ਨਹੀਂ ਕਰਾਂਗੇ, ਜੇ ਅਸੀਂ ਡਾਈਟ ਨੂੰ ਫੋਲੋ ਨਹੀਂ ਕਰਾਂਗੇ, ਹੈ ਨਾ, ਜੇ ਅਸੀਂ ਵਰਕਆਊਟ ਵੀ ਕਰੀ ਜਾਵਾਂਗੇ, ਫਿਰ ਵੀ ਤੁਹਾਡਾ ਫੈਟ ਆ ਜਿਹੜੀ ਨਹੀਂ ਘਟੇਗੀ, ਕਿਉਂਕਿ ਜਿੰਨਾ ਵਰਕਆਊਟ ਤੁਸੀਂ ਕਰ ਲਿਆ, ਉਹ ਤੋਂ ਦੁੱਗਣਾ ਤੁਸੀਂ ਖਾਣਾ ਖਾ ਲਿਆ। ਯਾਨੀ ਕਿ ਮੰਨ ਕੇ ਚੱਲੋ ਤੁਸੀਂ ਇੱਕ ਗਰਾਊਂਡ ਦੇ ਵਿੱਚ ਗਏ ਜਾਂ ਫਿਰ ਤੁਸੀਂ ਵੋਕ ਕੀਤੀ, ਕੁਛ ਵੀ ਕੀਤਾ, ਤੁਸੀਂ ਮੰਨ ਕੇ ਚੱਲੋ 1500, 1600 ਇੱਕ ਦਿਨ ਦੇ ਵਿੱਚ ਤੁਸੀਂ ਕੈਲਰੀਜ਼ ਬਰਨ ਕਰਤੀਆਂ। ਤੁਸੀਂ ਫਿਰ ਕੀ ਕੀਤਾ? ਉਸ ਤੋਂ ਬਾਅਦ 1600 ਕੈਲਰੀਜ਼ ਬਰਨ ਕਰਨ ਤੋਂ ਬਾਅਦ ਤੁਸੀਂ 2500, ਹੈ ਨਾ, 2400, 2300 ਕੈਲਰੀਜ਼ ਤੁਸੀਂ ਫੇਰ ਖਾ ਲਈਆਂ। ਉਹਦੇ ਨਾਲ ਕੀ ਹੋਇਆ? ਤੁਹਾਡੀਆਂ 1400-1500 ਕੈਲਰੀਜ਼ ਤਾਂ ਜ਼ਿਆਦਾ ਹੋ ਗਈਆਂ। 1600 ਕੈਲਰੀਜ਼ ਮੰਨ ਕੇ ਚੱਲੋ ਤੁਸੀਂ ਬਰਨ ਕੀਤੀਆਂ ਸੀ ਅਤੇ 2600 ਕੈਲਰੀਜ਼ ਤੁਸੀਂ ਖਾ ਗਏ, ਠੀਕ ਹੈ ਜੀ। 2600 ਦੇ ਵਿੱਚ 1600 ਮੰਨ ਕੇ ਚੱਲੋ ਕੈਲਰੀਜ਼ ਤੁਸੀਂ ਕੱਢ ਦਿਓ, 1000 ਕੈਲਰੀਜ਼ ਫਿਰ ਅਜੇ ਵੀ ਤੁਹਾਡੀ ਜ਼ਿਆਦਾ ਨੇ, ਅਤੇ ਇਹਦਾ ਮਤਲਬ ਫਿਰ ਜਿਹੜਾ ਭਾਰ ਆ ਤੁਹਾਡਾ ਉਹ ਵਧੇਗਾ ਹੀ ਵਧੇਗਾ। ਉਹ ਜਿਹੜੀ ਕੈਲਰੀਜ਼ ਤੁਸੀਂ ਖਾਧੀਆਂ ਨੇ, ਜ਼ਿਆਦਾ ਖਾਧੀਆਂ ਨੇ, ਉਹ ਤੁਹਾਡੇ ਢਿੱਡ ਦੇ ਆਲੇ ਦੁਆਲੇ, ਤੁਹਾਡੇ ਢਿੱਡ ਦੇ ਵਿੱਚ ਲਵ ਹੈਂਡਲ ਤੁਸੀਂ ਦੇਖਿਆ ਹੋਣਾ, ਜਿਹੜੀ ਇਹਨਾਂ ਦੀ ਸਾਈਡ ਦੀ ਚਰਬੀ ਹੈ ਜਿਹੜੀ ਵਧਣ ਨਾਲ ਲੱਗ ਜਾਂਦੀ ਹੈ, ਜਾਂ ਢਿੱਡ ਜਿਹਨਾਂ ਦਾ ਅੱਗੇ ਨੂੰ ਵਧਣ ਲੱਗ ਜਾਂਦਾ ਵਾ, ਉਹ ਇਸੇ ਕਾਰਨ ਹੀ ਵੱਧਦਾ ਵਾ ਜਦੋਂ ਤੁਸੀਂ ਜ਼ਿਆਦਾ ਲੋੜ ਤੋਂ ਜ਼ਿਆਦਾ ਤੁਸੀਂ ਖਾਣਾ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਜਿੰਨਾ ਕੁ ਸਾਡੀ ਬੋਡੀ ਨੂੰ ਲੋੜ ਹੁੰਦੀ ਆ, ਬੋਡੀ ਉਨਾ ਕੁ ਪਚਾ ਲੈਂਦੀ ਹੈ। ਜਿਹੜਾ ਸਾਡੇ ਸਰੀਰ ਦੇ ਵਿੱਚ ਫਾਲਤੂ ਦਾ ਖਾਣਾ ਪਿਆ ਰਹਿ ਜਾਂਦਾ ਵਾ, ਬੋਡੀ ਕੀ ਕਰਦੀ ਆ? ਬੋਡੀ ਕਹਿੰਦੀ ਆ ਵੀ ਇਹ ਬੰਦੇ ਨੇ ਪਤਾ ਨਹੀਂ ਖਾਣਾ ਹੁਣ ਕਦੋਂ ਖਾਣਾ ਜਾਂ ਨਹੀਂ ਵੀ ਖਾਣਾ ਹੈਗਾ, ਪਰ ਮੈਨੂੰ ਤਾਂ ਐਨਰਜੀ ਦੀ ਲੋੜ ਆ ਨਾ, ਮੈਨੂੰ ਤਾਂ ਐਨਰਜੀ ਚਾਹੀਦੀ ਆ। ਤਾਂ ਉਹ ਕੀ ਕਰਦੀ ਆ? ਉਹ ਜਿਹੜਾ ਫਾਲਤੂ ਦਾ ਤੁਸੀਂ ਖਾਣਾ ਰੱਖਿਆ ਹੁੰਦਾ ਵਾ ਤੁਹਾਡੀ ਬੋਡੀ ਦੇ ਅੰਦਰ, ਉਹਨੂੰ ਸਟੋਰ ਕਰਕੇ ਰੱਖ ਲੈਂਦੀ ਆ ਬੋਡੀ। ਉਹ ਜਦੋਂ ਸਟੋਰ ਕਰਕੇ ਰੱਖ ਲੈਂਦੀ ਆ ਬੋਡੀ ਆਪਣੇ ਸਰੀਰ ਦੇ ਵਿੱਚ, ਤਾਂ ਉਹ ਫਿਰ ਫੈਟ ਦਾ ਰੂਪ ਧਾਰਨ ਕਰ ਲੈਂਦੀ ਆ ਫਿਰ, ਜਿਹਦੇ ਕਰਕੇ ਤੁਹਾਡਾ ਢਿੱਡ ਮਤਲਬ ਵੀ ਢੋਲਕੀ ਵਾਂਗੂ ਬਾਹਰ ਨਿਕਲ ਜਾਂਦਾ, ਲਵ ਹੈਂਡਲ ਤੁਹਾਡੇ ਸਾਈਡਾਂ ਦੀ Belly fat ਨਿਕਲਣੀ ਸ਼ੁਰੂ ਹੋ ਜਾਂਦੀ ਆ, ਤੁਹਾਡੀ ਬਾਹਾਂ ਦੀ ਚਰਬੀ ਆ ਜਿਹੜੀ ਉਹ ਲਮਕਣੀ ਸ਼ੁਰੂ ਹੋ ਜਾਂਦੀ ਆ, ਤੁਹਾਡੀ ਛਾਤੀ ਆ ਜਿਹੜੀ ਉਹ ਲਮਕਣੀ ਸ਼ੁਰੂ ਹੋ ਜਾਂਦੀ ਆ, ਤੁਹਾਡੇ ਪੱਟ ਵੱਡੇ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਆ। ਫਿਰ ਜਦੋਂ ਤੁਸੀਂ ਕੁਛ ਨਹੀਂ ਖਾਂਦੇ ਹੈਗੇ ਜਾਂ ਕੁਛ ਵੀ ਨਹੀਂ ਖਾਂਦੇ ਹੈਗੇ, ਤਾਂ ਬੋਡੀ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹ ਬੰਦਾ ਮੈਨੂੰ ਕੁਛ ਨਹੀਂ ਦੇ ਰਿਹਾ ਇਹ। ਤਾਂ ਫਿਰ ਬੋਡੀ ਕੀ ਕਰਦੀ ਆ? ਜਿਹੜੀ ਉਹਨੇ ਫੈਟ ਦੇ ਰੂਪ ਦੇ ਵਿੱਚ ਸਟੋਰ ਕਰਕੇ ਰੱਖੀ ਹੋਇਆ ਸੀ ਖਾਣਾ, ਤਾਂ ਉਹ ਫੈਟ ਤੋਂ ਐਨਰਜੀ ਲੈਣੀ ਸ਼ੁਰੂ ਕਰ ਦਿੰਦੀ ਆ। ਫਿਰ ਤੁਹਾਡੀ ਫੈਟ ਵੀ ਜਿਹੜੀ ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ। ਜੇ ਤੁਸੀਂ ਘੱਟ ਖਾਓਗੇ, ਥੋੜ੍ਹਾ ਖਾਓਗੇ, ਫਿਰ ਬੋਡੀ ਨੇ ਸਟੋਰ ਖਾਣਾ ਨਹੀਂ ਕਰਨਾ ਹੈਗਾ, ਫਿਰ ਉੱਦਾਂ ਦੇ ਹੀ ਤੁਸੀਂ ਸੇਮ ਟੂ ਸੇਮ ਰਹੋਗੇ। ਜਿਵੇਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂ, ਹੈ ਨਾ। ਰਾਈਟ ਵੀਰ ਜੀ। ਬ੍ਰਦਰ, ਤੁਹਾਡੀ ਇੰਸਟਾ 'ਤੇ ਪ੍ਰੋਫਾਈਲ ਇਹ? ਹਾਂਜੀ ਬ੍ਰਦਰ, ਹੈਗੀ ਆ। ਇੰਸਟਾ 'ਤੇ ਤੁਸੀਂ ਲਿਖੋ sports freak hub, sports freak hub ਲਿਖੋਗੇ ਤਾਂ ਸਭ ਤੋਂ ਪਹਿਲਾਂ ਮੇਰੀ ਜਿਹੜੀ ਆਈਡੀ ਤੁਹਾਨੂੰ ਸ਼ੋਅ ਹੋਏਗੀ। ਤੁਸੀਂ ਮੈਨੂੰ ਫੋਲੋ ਕਰ ਲਓ, ਮੈਂ ਵੀ ਤੁਹਾਨੂੰ ਫੋਲੋ ਬੈਕ ਕਰ ਦਾਂਗਾ, ਠੀਕ ਹੈ ਜੀ। ਅਤੇ ਦੇਖੋ, ਮੈਂ ਇੱਕ ਤੁਹਾਨੂੰ ਸਿੰਪਲ ਜਿਹੀ ਉਦਾਹਰਨ ਦਿੰਦਾ ਵਾਂ। ਮੰਨ ਕੇ ਚੱਲੋ ਤੁਸੀਂ ਮੋਟਰਸਾਈਕਲ ਚਲਾ ਰਹੇ ਹੋ, ਮੋਟਰਸਾਈਕਲ ਦੇ ਵਿੱਚ ਤੇਲ ਤੁਸੀਂ 50 ਰੁਪਏ ਦਾ ਜਾਂ 100 ਰੁਪਏ ਦਾ ਤੁਸੀਂ ਤੇਲ ਜਿਹੜਾ ਤੁਸੀਂ ਪਵਾਇਆ, ਠੀਕ ਹੈ ਜੀ, 100 ਰੁਪਏ ਦਾ ਤੁਸੀਂ ਤੇਲ ਪਵਾ ਲਿਆ, ਅਤੇ ਉਹਦੇ ਵਿੱਚ ਉਹ ਮੋਟਰਸਾਈਕਲ ਦੇ ਵਿੱਚ ਆਪਸ਼ਨ ਵੀ ਹੁੰਦੀ ਹੈ ਨਾ ਇੱਕ ਰਿਜ਼ਰਵ ਦੀ, ਉਹ ਯਾਨੀ ਕਿ ਥੋੜ੍ਹਾ ਜਿਹਾ ਤੇਲ ਰਿਜ਼ਰਵ ਕਰ ਰੱਖਦੀ ਆਪਣੀ ਮਤਲਬ ਟੈਂਕੀ ਦੇ ਵਿੱਚ, ਤਾਂ ਜੋ ਜਦੋਂ ਕਿਤੇ ਤੇਲ ਮੁੱਕ ਜੇ, ਜਦੋਂ ਕਿਤੇ ਤੇਲ ਮੁੱਕ ਜੇ, ਤੁਸੀਂ ਉਹ ਰਿਜ਼ਰਵ ਨੂੰ ਲਾ ਕੇ ਤੁਸੀਂ ਕੀ ਕਰਨਾ ਵਾ, ਤੁਸੀਂ ਮੋਟਰਸਾਈਕਲ 2, 4, 5 ਕਿਲੋਮੀਟਰ ਤੱਕ ਜਾ ਸਕਦਾ ਵਾ।
ਠੀਕ ਹੈ ਜੀ। ਜਦੋਂ 50 ਰੁਪਏ ਦਾ ਜਾਂ 200 ਰੁਪਏ ਦਾ ਤੁਸੀਂ ਜਿੰਨਾ ਵੀ ਤੇਲ ਪਵਾਇਆ ਸੀ, ਉਹ ਤੇਲ ਜਦੋਂ ਖਤਮ ਹੋ ਜਾਂਦਾ ਵਾ, ਫਿਰ ਜਦੋਂ ਤੁਸੀਂ ਰਿਜ਼ਰਵ ਲਾਉਂਦੇ ਹੋ ਤਾਂ ਤੁਹਾਡੀ ਜਿਹੜੀ ਬਾਈਕ ਆ ਉਹ 2-4 ਕਿਲੋਮੀਟਰ ਤੱਕ ਜਾ ਸਕਦੀ ਆ। ਤੁਸੀਂ ਤੇਲ ਪਵਾ ਸਕਦੇ ਹੋ, ਪੰਪ ਤੱਕ ਜਾ ਸਕਦੇ ਹੋ। ਜੇ ਰਿਜ਼ਰਵ ਵਾਲਾ ਵੀ ਖਤਮ ਹੋ ਜੇ, ਫਿਰ ਉਹਦੇ ਵਿੱਚ ਬਾਈਕ ਆ ਜਿਹੜੀ ਕੁਛ ਨਹੀਂ ਕਰ ਸਕਦੀ। ਇਸੇ ਤਰ੍ਹਾਂ ਸਾਡੀ ਬੋਡੀ ਆ, ਖਾਣਾ ਸਟੋਰ ਕਰਕੇ ਰੱਖਦੀ ਆ ਤਾਂ ਜੋ ਮਤਲਬ ਵੀ ਲੋੜ ਪੈਣ ਤੇ ਉਹ ਉਹਨੂੰ ਯੂਜ਼ ਕਰ ਸਕੇ। ਸਨੀ ਹੈਲੋ, ਹਾਂਜੀ ਬ੍ਰਦਰ, ਹਾਂਜੀ ਸਨੀ ਜੀ ਬੋਲੋ ਜੀ। ਠੀਕ ਹੈ ਜੀ। ਸੋ ਇਸ ਕਰਕੇ ਜਦੋਂ ਵੀ ਤੁਸੀਂ ਮਤਲਬ ਵੀ ਕੋਈ ਮਤਲਬ ਮੰਨ ਕੇ ਚਲੋ ਵਰਕਆਊਟ ਤੁਸੀਂ ਜਦੋਂ ਕਰਦੇ ਹੋ ਤਾਂ ਉਹ ਇਹ ਕਰਿਆ ਕਰੋ ਵੀ ਯਾਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੇਟ ਦੀਆਂ, ਸਟੋਮਕ ਦੀਆਂ ਐਕਸਰਸਾਈਜ਼ਾਂ ਜਿਹੜੀਆਂ ਤੁਸੀਂ ਕਰਿਆ ਕਰੋ। ਜੇ ਤੁਸੀਂ ਸਟੋਮਕ ਦੀਆਂ, ਪੇਟ ਦੀਆਂ ਐਕਸਰਸਾਈਜ਼ਾਂ ਤੁਸੀਂ ਜ਼ਿਆਦਾ ਕਰੋਗੇ, ਫਿਰ ਤੁਹਾਡਾ ਜਿਹੜੀ ਫੈਟ ਆ ਜ਼ਿਆਦਾ ਬਰਨ ਜਿਹੜੀ ਉਹ ਹੋਏਗੀ। ਠੀਕ ਹੈ ਜੀ। ਤੁਹਾਡੀ ਫੈਟ ਵੀ ਬਰਨ ਹੋਏਗੀ ਅਤੇ ਤੁਹਾਡੇ ਜਿਹੜੇ ਲਵ ਹੈਂਡਲ ਆ ਜਾਂ ਤੁਹਾਡੇ ਢਿੱਡ ਦੀ ਚਰਬੀ ਆ ਵਧੀ ਹੋਈ ਆ, ਉਹ ਵੀ ਘਟਣੀ ਸ਼ੁਰੂ ਹੋ ਜਾਏਗੀ। ਸਾਨੂੰ ਪੇਟ ਦੀਆਂ ਕਿਹੜੀਆਂ ਐਕਸਰਸਾਈਜ਼ਾਂ ਕਰਨੀਆਂ ਚਾਹੀਦੀਆਂ ਨੇ, ਕਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਉਹਦੇ 'ਤੇ ਮੈਂ ਪ੍ਰੋਪਰਲੀ ਮੈਂ ਵੀਡੀਓ ਬਣਾ ਕੇ ਜਿਹੜੀਆਂ ਮੈਂ ਪਾਈਆਂ ਹੋਈਆਂ ਨੇ। Sports freak hub brother, free ਨਹੀਂ ਫਰੀਕ, ਸਪੋਰਟਸ ਡਾਊਟ, ਠੀਕ ਹੈ। ਸਪੋਰਟਸ ਡਾਊਟ ਪਾ ਕੇ ਫਿਰ ਤੁਸੀਂ ਲਿਖਣਾ freak, FREAK, freak hub, HUB hub, ਠੀਕ ਹੈ ਜੀ, ਇਹ ਆ ਜਾਏਗਾ। ਠੀਕ ਹੈ ਜੀ। ਅਤੇ ਮਤਲਬ ਵੀ ਤੁਸੀਂ ਮੰਨ ਕੇ ਚੱਲੋ ਤੁਸੀਂ ਮੈਂ ਉਹਦੇ 'ਤੇ ਆਲਰੇਡੀ ਵੀਡੀਓ ਜਿਹੜੀਆਂ ਮੈਂ ਸਾਰੀਆਂ ਪਾਈਆਂ ਹੋਈਆਂ ਨੇ, ਤੁਸੀਂ ਉਹ ਮੇਰੀ ਵੀਡੀਓ ਨੂੰ ਫੋਲੋ ਕਰ ਲਓ। ਡਾਈਟ ਪਲਾਨ ਮੈਂ ਬਹੁਤ ਸਾਰੇ ਪਾਏ ਹੋਏ ਨੇ, ਬਹੁਤ ਸਾਰੇ ਡਾਈਟ ਪਲਾਨ ਪਾਏ ਹੋਏ ਨੇ ਕਿ ਦੇਖੋ ਜਿਹੜੇ ਮੇਰੇ ਕੋਲੋਂ ਪਰਸਨਲ ਡਾਈਟ ਪਲਾਨ ਲੈਂਦੇ ਨੇ ਭਾਰ ਘਟਾਉਣ ਨੂੰ ਲੈ ਕੇ, ਜਿਨ੍ਹਾਂ ਨੂੰ ਮੈਂ ਪਰਸਨਲ ਡਾਈਟ ਪਲਾਨ ਬਣਾ ਕੇ ਦਿੰਦਾ, ਉਹਨਾਂ ਦਾ ਤਾਂ ਭਾਰ ਦੇਖੋ 101% ਘੱਟਦਾ ਹੀ ਘੱਟਦਾ ਵਾ, ਜਿਨ੍ਹਾਂ ਨੂੰ ਮੈਂ ਡਾਈਟ ਪਲਾਨ ਬਣਾ ਕੇ ਦਿੰਦਾ ਵਾਂ। ਜਿਹੜੇ ਮੇਰੇ ਭੈਣ ਭਰਾ ਮੇਰੀ ਡਾਈਟ ਨੂੰ ਫੋਲੋ ਕਰਦੇ ਨੇ YouTube ਤੋਂ ਦੇਖ ਕੇ, ਉਹਨਾਂ ਦਾ ਵੀ ਭਾਰ ਆ ਜਿਹੜਾ 101% ਘੱਟਦਾ ਹੀ ਘੱਟਦਾ ਵਾ, ਉਹਨਾਂ ਨੂੰ ਵੀ ਫਰਕ ਪੈਂਦਾ ਵਾ। ਪਰ ਜਿਹੜੇ ਮੇਰੇ ਕੋਲ ਪਰਸਨਲ ਡਾਈਟ ਪਲਾਨ ਲੈਂਦੇ ਆ ਹੈ ਨਾ, ਉਹਨਾਂ ਨੂੰ ਫਰਕ ਆ ਜਿਹੜਾ ਉਹ ਜ਼ਿਆਦਾ ਪੈਂਦਾ ਉਹਨਾਂ ਨਾਲੋਂ ਹੈ ਨਾ, ਕਿਉਂਕਿ ਜਿਹੜਾ ਮੈਂ ਪਰਸਨਲ ਡਾਈਟ ਪਲਾਨ ਦਿੰਦਾ ਵਾ ਉਹ ਤੁਹਾਡੀ ਏਜ, weight, height ਦੇ ਮੁਤਾਬਿਕ ਹੀ ਮੈਂ ਉਹ ਬਣਾ ਕੇ ਦਿੰਦਾ ਵਾ, ਜਿਹਦੇ ਨਾਲ ਤੁਹਾਨੂੰ ਰਿਜ਼ਲਟ ਜ਼ਿਆਦਾ ਉਹ ਜ਼ਿਆਦਾ ਮਿਲੇਗਾ। ਜੇ ਤੁਸੀਂ ਮੇਰੇ YouTube ਦੇ ਉੱਤੇ ਜਿਹੜੀ ਵੀਡੀਓ ਮੈਂ ਪਾਈ ਹੋਈ ਆ, ਜੇ ਤੁਸੀਂ ਉਹਨੂੰ ਫੋਲੋ ਕਰ ਲਓਗੇ, ਉਹਦੇ ਨਾਲ ਵੀ ਤੁਹਾਨੂੰ ਰਿਜ਼ਲਟ ਜਿਹੜਾ ਉਹ ਜ਼ਿਆਦਾ ਮਿਲੇਗਾ। ਵੀਰ ਫੈਟ ਲੂਜ਼ ਡਾਈਟ ਪਲਾਨ ਦੇ ਦਿਓ। ਸਨੀ ਜੀ, ਮੈਂ ਡਾਈਟ ਪਲਾਨ ਆ ਨਾ ਬ੍ਰਦਰ, ਮੈਂ ਬਹੁਤ ਸਾਰੇ ਮੈਂ ਵੀਡੀਓ ਬਣਾ ਕੇ ਮੈਂ ਪਾਈ ਹੋਈ ਆ। ਤੁਸੀਂ ਕੋਈ ਵੀ ਡਾਈਟ ਪਲਾਨ ਆ ਜਿਹੜਾ ਤੁਸੀਂ ਵੀਰੇ ਯੂਜ਼ ਕਰ ਸਕਦੇ ਹੋ ਹੈ ਨਾ। ਜਿਵੇਂ 10 ਦਿਨ ਦਾ ਪਾਇਆ, 15 ਦਿਨ ਦਾ ਪਾਇਆ ਹੋਇਆ, 20 ਦਿਨ ਦਾ ਪਾਇਆ, 7 ਦਿਨ ਦਾ ਪਾਇਆ ਹੋਇਆ, ਇੱਕ ਮਹੀਨੇ ਦਾ ਵੀ ਮੈਂ ਡਾਈਟ ਪਲਾਨ ਆ ਜਿਹੜਾ ਮੈਂ ਉਹ ਬਣਾ ਕੇ ਅਪਲੋਡ ਕੀਤੀ ਹੋਈ ਹੈ ਵੀਡੀਓ। ਕੋਈ ਵੀ ਤੁਸੀਂ ਡਾਈਟ ਪਲਾਨ ਆ ਜਿਹੜਾ ਤੁਸੀਂ ਉਹ ਬਣਵਾ ਸਕਦੇ, ਸੋਰੀ, ਯੂਜ਼ ਕਰ ਸਕਦੇ ਹੋ, ਉਹਦੇ ਨਾਲ ਤੁਹਾਨੂੰ ਰਿਜ਼ਲਟ ਜਿਹੜਾ ਉਹ ਮਿਲੇਗਾ। ਹਾਂ, ਜੇ ਤੁਸੀਂ ਪਰਸਨਲ ਡਾਈਟ ਪਲਾਨ ਬਣਵਾਉਣਾ ਚਾਹੁੰਦੇ ਹੋ ਆਪਣੇ ਵਾਸਤੇ, ਉਹ ਵੀ ਬਣ ਜਾਏਗਾ, ਕੋਈ ਦਿੱਕਤ ਨਹੀਂ। ਤੁਸੀਂ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਦਿਓ, ਜਿਹੜਾ ਪਰਸਨਲ ਡਾਈਟ ਪਲਾਨ ਆ ਉਹ ਮੈਂ ਤੁਹਾਨੂੰ ਦੇ ਦਾਂਗਾ। ਪਰ ਜਿਹੜਾ ਪਰਸਨਲ ਡਾਈਟ ਪਲਾਨ ਹੋਏਗਾ ਉਹਦੇ ਬ੍ਰਦਰ ਥੋੜ੍ਹੇ ਜਿਹੇ ਚਾਰਜਿਸ ਨੇ, ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਕਰਕੇ ਦਊਂਗਾ, ਉਹ ਤੁਹਾਨੂੰ ਫੀਸ ਜਿਹੜੀ ਪੇ ਕਰਨੀ ਪਏਗੀ। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਡਾਈਟ ਪਲਾਨ ਜਿਹੜਾ ਮੈਂ ਤਿਆਰ ਕਰਕੇ ਦੇ ਦਾਂਗਾ। ਮੰਥਲੀ ਦਾ ਉਹ ਪੈਕੇਜ ਹੁੰਦਾ ਆਪਣਾ ਮੰਥਲੀ ਦਾ, ਬਾਕੀ ਡਿਪੈਂਡ ਕਰਦਾ ਜੇ ਤੁਸੀਂ 6 ਮੰਥ ਜਾਂ 4 ਮੰਥ ਦਾ ਜਾਂ 3 ਮੰਥ ਦਾ ਤੁਸੀਂ ਲੈਣਾ ਚਾਹੁੰਦੇ ਹੋ, ਉਹ ਵੀ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ।
ਤੇ ਬਾਕੀ ਵੀਡੀਓ ਨੂੰ ਤੁਸੀਂ ਪਲੀਜ਼ ਮਤਲਬ ਜਿਹੜੀ ਮੈਂ ਪਾਉਂਦਾ ਹੁੰਦਾ ਨਾ, ਤੁਸੀਂ ਜ਼ਰੂਰ ਦੇਖਿਆ ਕਰੋ, ਕਿਉਂਕਿ ਦੇਖੋ ਇਹ ਨਹੀਂ ਪਤਾ ਲੱਗਦਾ ਹੈਗਾ ਮਤਲਬ ਵੀ ਕਿਹੜੀ ਚੀਜ਼ ਬੰਦੇ ਦੇ ਕਿਹੜੀ ਚੀਜ਼ ਕਦੋਂ ਉਹ ਕਲਿੱਕ ਕਰ ਜੇ, ਠੀਕ ਹੈ ਜੀ। ਸੋ ਇਸ ਕਰਕੇ ਉਹ ਵੀਡੀਓ ਨੂੰ ਤੁਸੀਂ ਮਤਲਬ ਵੀ ਹਰ ਇੱਕ ਵੀਡੀਓ ਜ਼ਰੂਰ ਦੇਖਿਆ ਕਰੋ। ਕੋਈ ਵੀ ਇੱਕ ਚੀਜ਼ ਤੁਹਾਨੂੰ ਛੋਟੀ ਜਿਹੀ ਵੀ ਨੌਲੇਜ ਦੇਣ ਵਾਲੀ ਤੁਹਾਡੇ ਦਿਮਾਗ 'ਚ ਕਲਿੱਕ ਕਰ ਗਈ ਨਾ, ਉਹਨੇ ਹੀ ਤੁਹਾਡੀ ਜਿਹੜੀ ਆ ਉਹ ਮਤਲਬ ਵੀ ਚੇਂਜ ਕਰ ਦੇਣੀ ਆ। ਬ੍ਰਦਰ, ਤੁਸੀਂ ਇੰਸਟਾਗ੍ਰਾਮ ਤੇ ਵੀ ਇਨਫੋਰਮੇਸ਼ਨ ਰਿਲੇਟਡ ਵੀਡੀਓ ਅਪਲੋਡ ਕਰਿਆ ਕਰੋ, 30 ਸੈਕਿੰਡ ਰਿਕਾਰਡਿੰਗ। ਹਾਂ, ਬਿਲਕੁਲ ਸਹੀ ਗੱਲ ਆ ਬ੍ਰਦਰ, ਇਹ ਤੁਹਾਡਾ ਆਈਡੀਆ ਮੈਨੂੰ ਅੱਛਾ ਲੱਗਾ। ਉਹਦੇ 'ਤੇ ਵੀ ਮੈਂ ਕੋਸ਼ਿਸ਼ ਕਰਿਆ ਕਰਾਂਗਾ ਵੀ ਉਹਦੇ 'ਤੇ ਮੈਂ 30 ਸੈਕਿੰਡ ਜਾਂ 1 ਮਿੰਟ ਦੀ ਵੀਡੀਓ ਜਿਹੜੀ ਮੈਂ ਜ਼ਰੂਰ ਮੈਂ ਉਹਦੇ 'ਤੇ ਅਪਲੋਡ ਕਰਿਆ ਕਰਾਂਗਾ ਇਨਫੋਰਮੇਸ਼ਨ ਰਿਗਾਰਡਿੰਗ, ਹੈ ਨਾ। ਉਹਦੇ ਨਾਲ ਇਹ ਆ ਵੀ ਚਲੋ ਆਪਣੇ ਲਾਈਕ, ਸਬਸਕ੍ਰਾਈਬਰ, ਫੋਲੋਅਰਸ ਜ਼ਿਆਦਾ ਵੱਧ ਜਾਂਦੇ ਨਾ। ਬਟ ਉਹਦੇ 'ਤੇ ਮੈਂ ਵਰਕਆਊਟ, ਜੋ ਮੈਂ ਵਰਕਆਊਟ ਕਰਦਾ ਜਿੰਮ ਦੇ ਵਿੱਚ ਜਾਂ ਫਿਰ ਬਾਹਰਲੀ ਗਰਾਊਂਡ ਦੇ ਵਿੱਚ, ਕਿਤੇ ਵੀ ਗਰਾਊਂਡ 'ਚ ਮੈਂ ਵਰਕਆਊਟ ਕਰਦਾ, ਮੈਂ ਇੰਸਟਾ 'ਤੇ ਉਹੀ ਵੀਡੀਓ ਮੈਂ ਰੀਲਾਂ ਦੀਆਂ ਤੌਰ 'ਤੇ ਬਣਾ ਕੇ ਮੈਂ ਅਪਲੋਡ ਕਰਦਾ ਵਾਂ। ਇਹ ਤੁਹਾਡਾ ਆਈਡੀਆ ਮੈਨੂੰ ਅੱਛਾ ਲੱਗਾ, ਇਹ ਵੀ ਮੈਂ ਜ਼ਰੂਰ ਟਰਾਈ ਕਰਿਆ ਕਰਾਂਗਾ। Thank you brother idea ਦੇਣ ਲਈ, ਹੈ ਨਾ। ਸੋ ਉਹੀ ਮੈਂ ਗੱਲ ਕਰਦਾ ਪਿਆ ਸੀ, ਕੁਛ ਪਤਾ ਨਹੀਂ ਲੱਗਦਾ ਹੈਗਾ ਕੋਈ ਵੀ ਚੀਜ਼ ਹੈ ਜਿਹੜੀ ਤੁਹਾਨੂੰ ਕਿੱਥੇ ਮਤਲਬ ਵੀ ਕਲਿੱਕ ਕਰ ਜੇ, ਉਹ ਤੁਹਾਡੀ ਲਾਈਫ ਬਦਲ ਸਕਦੀ ਆ। ਜਿਵੇਂ ਬ੍ਰਦਰ ਨੇ ਮੈਨੂੰ ਇੱਕ ਥੋੜ੍ਹੀ ਜਿਹੀ ਮੈਨੂੰ ਸਲਾਹ ਦਿੱਤੀ ਵੀ 30 ਸੈਕਿੰਡ ਦੀ ਮਤਲਬ ਤੁਸੀਂ ਰਿਕਾਰਡਿੰਗ ਉਹ ਪਾਇਆ ਕਰੋ, ਹੈ ਨਾ, ਤਾਂ ਇਹ ਮੈਨੂੰ ਅੱਛੀ ਲੱਗੀ ਚੀਜ਼, ਹੈ ਨਾ। ਸੋ ਮੈਂ ਕੋਸ਼ਿਸ਼ ਕਰਾਂਗਾ ਛੇਤੀ ਵੀਰੇ ਇੱਕ ਦੋ ਦਿਨ ਤੱਕ ਵੀ ਮੈਂ ਵੀਡੀਓ ਬਣਾ ਕੇ ਉੱਤੇ ਅਪਲੋਡ ਕਰਿਆ ਕਰਾਂਗਾ। ਸੋ ਅਗਰ ਤੁਹਾਡਾ ਕੋਈ ਵੀ ਮੇਰੇ ਭੈਣ ਭਰਾ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ 9:15 ਹੋ ਗਏ ਆ ਤੇ ਆਪਾਂ ਲਾਈਵ ਹੈ ਜਿਹੜਾ ਆਪਾਂ ਬੰਦ ਕਰਦੇ ਹਾਂ। ਜਾਂ ਫਿਰ ਤੁਹਾਡਾ ਬਾਅਦ ਚੋਂ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਤੇ ਮੈਂ ਤੁਹਾਡਾ ਰਿਪਲਾਈ ਜ਼ਰੂਰ ਕਰਾਂਗਾ। ਸੋ
ਸੱਤ ਆਉਣਾ ਨਹੀਂ।
ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ। ਬਾਕੀ ਚਲੋ ਠੀਕ ਹੈ ਜੀ, ਫਿਰ ਅਗਰ ਤੁਹਾਡਾ ਕੋਈ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਮੈਨੂੰ ਜ਼ਰੂਰ ਪੁੱਛਿਓ, ਤਾਂ ਮੈਂ ਜ਼ਰੂਰ ਤੁਹਾਡਾ ਰਿਪਲਾਈ ਕਰਾਂਗਾ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਲਈ ਵੀਡੀਓ ਨਾਲ। ਤੇ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਆਪਣੇ ਛੋਟੇ ਵੀਰ ਨੂੰ ਮਤਲਬ ਇੰਨੀ ਸਪੋਰਟ ਕਰਦੇ ਪਏ ਹੋ, ਹੈ ਨਾ ਜੀ, ਮੇਰੀ ਹਰ ਇੱਕ ਵੀਡੀਓ ਦੇਖਦੇ ਪਏ ਹੋ ਤੇ ਤੁਹਾਨੂੰ ਨੌਲੇਜ ਮਿਲਦੀ ਪਈ ਹੈ। ਜੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਤੇ ਤਾਂ ਹੀ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਜਿਹੜੀ ਮੈਂ ਉਹ ਲੈ ਕੇ ਆਉਂਦਾ ਵਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਸੋ ਮਿਲਦੇ ਹਾਂ ਕੱਲ੍ਹ ਨੂੰ ਜੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।